ਸਿਕਾ ਉਹ ਬਾਈ ਕਿਵੇਂ ਮੰਨਦੇ ਵਿੱਚ ਆ ਆ ਕਿ ਇਹ ਜਿਹੜਾ ਪ੍ਰੋਜੈਕਟ ਪਹਿਲਾਂ ਦੱਸਦੇ ਪਹਿਲਾਂ ਤੁਸੀਂ ਕੋਈ ਜੋਬ ਕਰਦੇ ਕਿ ਪਹਿਲਾਂ ਨੌਕਰੀ ਕੀਤੀ ਆ ਮੇਰੀ ਤਾਂ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸੀ ਵਾਜ ਤੇ ਆਪਣਾ ਕੰਮ ਹੀ ਆ ਨਾਲੇ ਵਧੀਆ ਵਾ ਜ਼ਿੰਦਗੀ ਦਾ ਇੱਕ ਵਧੀਆ ਵਾ ਤੇ ਲੋਕਾਂ ਵਾ ਤੇ ਆ ਨਾ ਕੋਖੰਡਪੂਰੀ ਦਾ ਕੋ ਦੇਸੀ ਘੋੜਿਆ ਦੇਸੀ ਕੰਮ ਬਸ ਐਨਾਂ ਕਿੰਨਾ ਚਿਰ ਹੋ ਗਿਆ ਸਾਰੇ ਪ੍ਰੋਜੈਕਟ ਲਾਏ ਇਹਨੂੰ 4-5 ਸਾਲੋਂ ਪੰਜ ਸਾਲ ਵਧੀਆ ਵਿਗਈ ਜਾਂਦਾ ਐਦਾਂ ਲੋਕ ਆਪੇ ਪਾਪਾ ਲਈ ਜਾਂਦੇ ਚੱਲਦੀ ਹੈ ਗੱਲ ਵਧੀਆ ਕਿਵੇਂ ਦੀ ਜਿਹੜੇ ਕਸਟਮਰਾਂ ਦੀ ਜਿਆਦਾ ਡਿਮਾਂਡ ਹੁੰਦੀ ਡਿਮਾਂਡ ਹੈ ਜੀ ਇੱਥਾਂ ਤੇ ਸਾਨੂੰ ਘੱਟੋ ਘੱਟ ਵੀ ਦਿਨ 24 ਘੰਟੇ ਰਹੋ ਇੱਥੇ ਤੁਹਾਡੇ ਕੋਲ ਹੀ ਨਾ ਟਾਈਮ ਔਰ 4 ਤੋਂ 8 ਘੰਟੇ ਬਸ ਮੈਂ ਦੇਖਿਆ ਵੀ ਪਾਤਨੇ ਕੱਢਣ ਮਗਰੋਂ ਦੇ ਗਾਹ ਜਿਹੜਾ ਪਹਿਲਾਂ ਜਿਹੜਾ 5 ਖੜਦੇ ਤੇ 50 ਮੁਰਦੇ ਆ ਇਹ ਗਾਹ ਕਿਸ ਦੇ ਗੁੜ ਦੇ ਸਕਦੇ ਐਵੇਂ ਨਹੀਂ ਗਾਹ ਗੁੜ ਵੀ ਹਰ ਇੱਕ ਬੰਦੇ ਦੇ ਕੋਲ ਬਹੁਤ ਆ ਪਰ ਇਹ ਵਿਕਣ ਦਾ ਹੀ ਕਾਰਨ ਹੈ ਵੀ ਜੇ ਗੁੜ ਚੰਗਾ ਰਵੇ ਫੇਰ। ਬਲੇ ਜਿਹੜਾ ਬਟਾਲਾ ਆਪਣੇ ਕਲਾਂੌਰ ਤੋਂ ਜਿਹੜਾ ਗਰਦਾਸ ਵੱਲੋਂ ਕੋਰਟ ਆ ਕਾਫੀ ਵੇਲੇ ਨੇ ਲੱਗੇ ਨੇ ਕਾਫੀ ਚੱਲਣ ਦੇ ਨੇ ਪ੍ਰੋਜੈਕਟ। ਪਰ ਮੈਂ ਦੇਖਿਆ ਤੁਹਾਡੇ ਕੋਲ ਜਿਹੜੀ ਆ ਦਾਗ ਜਿਹੜੀ ਵੱਧ ਆ ਉਧਰਲੀ ਜਿਹੜੀ ਸਾਈਡ ਤੋਂ ਵੀ ਇਦੋਂ ਗਾਣ ਜਿਹੜੇ ਆਡੇ। ਹਾਂ ਉਧਰ ਮੋੜ ਮੋੜ ਹੁੰਦੇ ਗਰਦਾਸ ਕੋਲੋਂ ਤੇ ਸਾਨੂੰ ਮਾਣਾ ਸਾਰੇ ਪਾਦੀਆਂ ਤੋਂ ਇੱਧਰ ਇੱਧਰ ਨਦੀਨਾਂ ਨਗਰੋਂ। ਬੇਰਾਤ ਕੋਟੜੀ ਧਰਮਕੋਟ ਅੰਮ੍ਰਿਤਸਰੋਂ ਬੰਦੇ ਵਿੱਚ ਇਤੋਂ ਦੇਖਿਆ। ਕਿਹੜਾ ਜਿਹੜਾ ਇਹ ਤੁਸੀਂ ਜਿਹੜਾ ਗੰਨਾ ਜਿਹੜਾ ਇਸਤੇਮਾਲ ਜਿਨਾ ਕਰਦੇ। 85 ਇਹ ਨਾਦਾਂ ਦੇ ਵਿੱਚ ਬਾਬਾ ਜੀ ਜਿਹੜਾ ਆ ਕੇ ਜਿਹੜੇ ਮਤਲਬ ਸਾਰੇ ਚੱਲ ਪੈਂਦੇ ਨੇ ਮਿਲਣੇ ਜਿਹੜੇ ਚੱਲ ਜਾਂਦੇ ਮਤਲਬ ਪਹਿਲਾਂ ਜਿਹੜੀ ਗਰਮੀਆਂ ਦੇ ਵਿੱਚ ਰੁੱਤਾਂ ਦੇ ਪਰਦੇ ਤਾਵੇਂ ਤਾਂ ਚੱਲਦੇ ਨੇ ਪਰ ਇਹ ਮੌਸਮ ਜਿਹੜਾ ਇਹਨਾਂ ਦੇ ਨਾਲੋਂ ਜ਼ਿਆਦਾ ਹੁੰਦਾ ਇਹ ਲਾਇਮਾਂ ਦਾ ਅੱਜ ਕੱਲ ਇਹ ਪਰ ਵੀ ਤੱਕ ਬਸ ਸਾਲ ਤੱਕ ਮੌਸਮ ਗਰਮੀ ਜਿਹੜਾ ਕੋਈ ਤਾਂ ਬੈਨੀਫਿਟ ਨਹੀਂ ਉਹਨੇ ਗਰਮੀ ਵਜੋਂ ਦੀ ਗੜ ਵੀ ਘਟ ਜਾਂਦਾ ਤੇ ਦੋ ਤਿੰਨ ਮਹੀਨੇ ਚਾਰ ਹੋ ਹੈਗਾ ਗੜ ਦਾ ਵਧੀਆ ਇਸ ਮਹੀਨੇ ਜਿਹੜਾ ਸਟਾਰਟ ਹੋ ਗਿਆ ਵਾ ਤਾਂ ਹੁਣ ਕਿੰਨੇ ਮਹੀਨੇ ਤੱਕ ਜਿਹੜਾ ਚੱਲੇਗਾ ਇਹ ਜਬ ਤੇ ਜਮਿਨਤਾ ਮਾਰਚ ਤਾਂ ਲਾ ਲ ਬਸ ਇਹ ਬਤਾਉਂ ਦੇਨੀ ਕੰਮ ਬੰਦ ਕਰ ਦਮਿਆ ਕਿੰਨੇ ਜਿਹੜੇ ਤੁਸੀਂ ਮਲ ਪੀਪੇ ਦੀ ਜਿਹੜੀ ਪੱਤ ਜਿਹੜੀ ਕਰਤਾਂ ਪੰਜ ਪੀਪੇ ਲਾ ਲੋ 6 ਪੀਪੇ ਮਾਰਚ ਮਹੀਨੇ ਪਰ ਉਰੀ ਮੇਰੇ ਜੇ 6 ਹੁਣ 5 ਹਾਂਜੀ ਉਹ ਪੀ ਜਮਾ ਪ੍ਰੋਜੈਕਟਰ ਕਈਆਂ ਵੱਡੇ ਰੱਖੇ ਦੇ ਉਹਨਾਂ ਨਾਲ ਕੀ ਫਰਕ ਜਿਹੜਾ ਆਉਂਦਾ ਉਹਨਾਂ ਦਾ ਗੁੜ ਦਾ ਫਰਕ ਆਪੋ ਆਪਣਾ ਕੋ ਵੱਡੇ ਕਾਰੋਬਾਰ ਹੋਣ ਜਿਉਂ ਉਹਨਾਂ ਦੇ ਫੈਕਟਰੀ ਦੇ ਤੌਰ ਤੇ ਸਾਡਾ ਤੇ ਦੇਸੀ ਗੁੜ ਵਾਲਾ ਕੰਮ ਹੈ ਪਹਿਲਾ ਪੁਰਾਣਾ ਟਾਈਪ ਹੈ ਤੇ ਉਹੀ ਕੱਢਣਾ ਜਨਾ ਇੱਕ ਪਰਾਣਾ ਹੁਣ ਦੋ ਲਾਇਆ ਹਸਾਬ ਤੋਂ ਕਰਨ ਵਾਸਤੇ ਉਹ ਅਸਲ ਜਿਹੜੀ ਪੁਰਾਣੀ ਜਿਹੜੀ ਤਕਨੀਕ ਹੈ ਜਿਹੜੀ ਜਦੀ ਬਜ਼ੁਰਗਾਂ ਦਾ ਦਰਜਾ ਚੱਲਦੀ ਹੈ ਸਿੰਗਲ ਸਿੰਗਲ ਵਾਲਾ ਸਿੰਗਲ ਕੜਾ ਹੋਏ ਨਾ ਵਧੀਆ ਸਿੰਗਲ ਤੋਂ ਦੋ ਲਾ ਲਓ ਇਹ ਤੋਂ ਵੱਧ ਨਹੀਂ ਹੋਰ ਹੁਣ ਕੀ ਕਿਹਾ ਜਾਂਦਾ ਇਸ ਚੀਜ਼ ਨੂੰ ਕੀ ਕਿਹਾ ਜਾਂਦਾ ਤੇ ਇਹਨੂੰ ਕੀ ਜਿਹੜਾ ਚੁੰਬਾ ਜਿਹਾ ਇਹਨੂੰ ਤੇ ਹੀ ਗਾਂਡਾ ਹਦਲੇ ਤੇ ਉਹ ਚੁੰਬਾ ਵਾ ਤੇ ਕੜਾ ਉੱਤੇ ਬਸ ਉਹ ਜਿਹੜੇ ਦੂਜੇ ਛੇੜਾਂ ਦੇ ਫਿਰ ਚੱਲ ਜਾਂਦੇ ਤੇ ਬੋਲੀ ਜਿਹੜੀ ਵੱਖਰੀ ਜਿਹੜੀ ਇਹਨੂੰ ਬਸ ਸਰਵਾਪ ਦੇ ਦਾ ਦਿੱਤਾ ਜਾਂਦਾ ਤੁਸੀਂ ਆਪੋ ਆਪਣੇ ਜ਼ਿਲ੍ਹੇ ਆਪੋ ਆਪਣੇ ਸਟੇਟ ਦੇ ਹਿਸਾਬ ਤੇ ਵਖੋ ਵਖੋ ਲਾ ਹਾਂ ਆ ਆਪਣਾ ਤਰਵਾਰ ਕਿੰਨਾ ਫਿਰ ਜਿਹੜਾ ਸਾਰਾ ਤੁਸੀਂ ਜਿਹੜਾ ਕਮਾਦ ਜ ਪਹਿਲੇ 4 ਲਾਉਣੇ ਬਾਕੀ ਮਿਲਦੇ ਸੁੱਟਦੇ ਨੇ ਇੱਕ ਅੱਲਾ ਕੱਢਦੇ ਹੱਦ ਡੇਢ ਕੱਲਾ ਬਸ ਐਂ ਬਹੁਤਾ ਨਹੀਂ ਕੱਢਦੇ ਕਿਉਂਕਿ ਆਪਣੇ ਬੰਦਿਆਂ ਹਿਸਾਬ ਲਾਉਣਾ ਪੈਂਦਾ ਹਰ ਚੀਜ਼ ਦਾ ਰਹਿਣ ਪਣ ਜਦੋਂ ਗਰਮੀ ਅਜੇ ਹੋਰ ਕਾਰੋਬਾਰ ਸਾਡੇ ਵਾਝਾ ਤਾਂ ਵਧੀਆ ਜਿਹੜਾ ਇਹ ਜਿਹੜਾ ਤੁਹਾਡਾ ਕੁੰਬਾ ਵਾਹ ਜਿਹੜਾ ਚੱਲ ਲੱਗਣ ਡਿਆ ਕਿਸ ਨਾਂ ਤੇ ਚੱਲਣ ਡਿਆ ਤੇ ਕਿਹੜੇ ਜਿਹੜੇ ਪਿੰਡ ਤੇ ਲੱਗੇ ਚੱਕ ਜਿਹੜਾ ਇਹ ਸਾਰਾ ਪਿੰਡ ਹੈ ਉਪਰ ਹੀ ਨਾ ਸਾਡਾ ਹਰ ਭਜਨ ਮੇਰਾ ਨਾਰ ਭਜਨਦੇ ਆ ਬਸ ਗੱਲ ਕੋਈ ਨਹੀਂ ਤੇ ਵਧੀਆ ਉਪਰ ਦੇ ਨਾਂ ਤੇ ਆ ਉਪਰ ਕਿਸਾਨ ਹਟਾ ਇਹਦੇ ਨਾਂ ਤੇ ਚੱਲਦਾ ਹੈਗਾ ਉਹ ਜਿਵੇਂ ਲੋਕ ਹੁਣ ਅੱਜ ਕੱਲ ਡਿਮਾਂਡ ਚ ਆਉਦੀ ਸਾਰੀਆਂ ਬਰਾੜ ਦੇ ਬਿਸਕੁਟ ਆ ਬਣਾਉਣ ਦੇ ਤੇ ਅਲੱਗ ਅਲੱਗ ਤਰ੍ਹਾਂ ਦੀ ਜਿਹੜੀ ਇਹਨੂੰ ਸੇਵ ਜਿਹੜੀ ਦੇ ਦਿੰਦੇ ਹਾਂ ਜੀ। ਹਾਂ ਜੀ ਜੀ। ਇਹ ਉਹ ਨਹੀਂ ਜੀ ਸਾਡੇ ਕੋਲ ਕੋਈ ਥਾਲੀ ਦਾ ਲੈਜੇ ਬਣਾ ਕੇ ਆਹੀ ਪਾਹਰ ਨਹੀਂ ਦਿੰਦੇ। ਆ ਦੇਖਿਆ ਵੀ ਜਿਹੜੇ ਬਹੁਤੇ ਜਿਹੜੇ ਚੱਲਦੇ ਨੇ ਜਗਤ ਚੱਲਦੇ ਉਹਨਾਂ ਬਣਾ ਕੇ ਰੱਖਿਆ ਤੇ ਤੁਹਾਡੇ ਜਿਹੜਾ ਕੋਈ ਆਉਂਦਾ ਪਹਿਲਾਂ ਤੇ ਚੈਕਿੰਗ ਕਰਾ। ਨਹੀਂ ਆਹੀ ਇੱਕ ਚੈੱਕ ਕਰੋ ਜੀ ਆਪਣਾ ਖਾਓ ਤੇ ਜਾਓ। ਬੜੇ ਖੁਸ਼ੀ ਦਿਨ ਨਾ ਵੰਡ ਜਿਹੜੀ ਕਰਦੇ ਤੇਰਾ ਤੇਰਾ ਦੀ ਕੋਈ ਵਾਧ ਨਹੀਂ ਕੋਈ ਘਟ ਨਹੀਂ ਉਹਦੇ ਕੰਦੀ ਨੇ ਪੂਰੀ ਪੂਰੀ ਮਿਹਨਤੀ ਜਿਹੜੀ ਕਰ ਦਹਾ ਪੰਜਾਂ ਦੀ ਗੱਲ ਕੱਢੀ ਗਿਆ ਪਹਿਲਾਂ ਜਿਹੜਾ ਗਾਗਰ ਤੋਂ ਸ਼ੈਂਪਲ ਜਿਹੜਾ ਚੱਕ ਰਾਂਦੇ ਪਹਿਲੋ ਜੀ ਚੈੱਕ ਕਰੇ ਤੇ ਵੀ ਹਾਜੇ ਕੋਈ ਸਾਡੇ ਲਾਗੇ ਕੋਈ ਸਮਾਨ ਨਹੀਂ ਕੋ ਸਾਡੇ ਕੋ ਕੋਈ ਜੀ ਕੁੜ ਨਹੀਂ ਕੋਈ ਕੋਈ ਪੀਪਾ ਨਹੀਂ ਜਿਹੜਾ ਇਹ ਉਹ ਆ ਕੇ ਸਾਰੇ ਕਢਣੀਆਂ ਸਭੀ ਚਲ ਜਣਾ ਬਸ ਮਤਲਬ ਮੌਕੇ ਤੇ ਚੱਲਦਾ ਫਿਰਦਾ ਜਿਹੜਾ ਤੁਸੀਂ ਰੱਖ ਲਿਆ ਚੱਲਦਾ ਫਦਾ ਮਸ਼ੀਨ ਵੀ ਸਾਡੀ ਚੱਲਦੀ ਫਿਰਦੀ ਜਿਦਾਂ ਅੱਜ ਕੱਲ ਸੇਵ ਹੀ ਨਹੀਂ ਵੜਦੇ ਉਦਾਂ ਸਾਡਾ ਗੋੜਿਆ ਮਸ਼ੀਨ ਵਾਲਾ ਰੱਖਿਆ ਘਰ ਲੈ ਜਨੇ ਸ਼ਾਮ ਨੂੰ ਦਨੇ ਆ ਜਨੇ ਕਢ ਦਨੇ ਬਸ ਹੋਰ ਵੰਦ ਨਹੀਂ ਕੰਮ ਉਹਨੇ ਕਿੰਨਾਂ ਜਿਹੜੇ ਗਾਕਾਂ ਵਾਲੋ ਜਿਹੜਾ ਪਹਿਲਾਂ ਹੀ ਜਿਹੜਾ ਤਿਆਰ ਕਰਕੇ ਆ ਰੱਖ ਸਾਹਮਣੇ ਗੋੜ ਵੇਖੋ ਜੀ ਜਿੰਨੇ ਬੰਦੇ ਆਗੇ ਲੈ ਜਾਣ ਬਾਕੀ ਉਹ ਸਾਹਮਣੇ ਪਾਇਆ ਖਤਮ ਗਾਲ ਨਾ ਇੱਜ ਕੋ ਅੰਡ ਦੀ ਮਿਲਾਵਟ ਨਾ ਇਹਦੇ ਆਟੇ ਦੀ ਮਿਲਾਵਟ ਨਾ ਕੋਈ ਬੇਈਮਾਨੀ ਨਾ ਕੋਈ ਹਨੂ ਪੈ ਦੀ ਲੋੜ ਹੋ ਜੇ ਕੋਈ ਬਹੁਤਾ ਜੜ ਦੇਖਿਆ ਪੀਸੀਆਂ ਕਰਕੇ ਜੜ ਬਣਾ ਕੇ ਪਹਿਲਾਂ ਹੀ ਰੱਖਿਆ ਹੁੰਦਾ ਤੁਹਾਡੇ ਨਾਲ ਇੱਕ ਹੈ ਜੀ ਇਹ ਗੋੜ ਸੁਬਾਨ ਆ ਸਾਡਾ ਪਿੰਡਾ ਇਹਨੂੰ ਵਾਹਣ ਆਂਦੇ ਪੰਜਾਬੀ ਸਾਡੀ ਤੇ ਸੁੱਕਦਾ ਜਿਆਦਾ ਗੋੜ ਜਦੋਂ ਪੇਸੀ ਬਣ ਜੇਗੀ ਉਹ ਸਖਤ ਹੋਣੀ ਹੈ ਉਹਦੇ ਚ ਹਵਾ ਲੱਗਣੀ ਨਹੀਂ ਉਹ ਬੋੜ ਦਾ ਵਜਨ ਵਧਣਾ ਇਹਦਾ ਘਟਣਾ ਜਦੋਂ ਇਦਾਂ ਹੀ ਦੇਣ ਦੇ ਤਾਂ ਘਟਣਾ ਹੀ ਘਟਣਾ ਇਹ ਜਿਹੜੀ ਖੂਬੀਆਂ ਜਿਹੜੀਆਂ ਨੇ ਇਹ ਦੁਕਾਨਦਾਰੀਆਂ ਮਕਾਉਂਟੀਆਂ ਜੀ ਗੱਲ ਹੋਰ ਬੋੜ ਵੇਚਣ ਦੀ ਗੱਲ ਨਹੀਂ ਗੀ ਇਹ ਖੂਬੀ ਦੇ ਕਰਨਾ ਵੇਖਣ ਨੂੰ ਹਰ ਘਟਾਡੇ ਆ 15 ਮੀਟਰ ਗੁਰਦਾਸਪੁਰ ਤੱਕ ਵਿਖੀ ਜਾਂਦਾ 500 ਮੀਟਰ ਨਾਲੋਂ ਵਿਖੀ ਜਾਣਾ ਪਰ ਉਹ ਚੀਜ਼ ਦਾ ਚੱਕਰ ਕੋਈ ਨਹੀਂ ਸਾਨੂੰ ਸਾਡਾ ਆਪਣੀ ਖੂਬੀ ਹੈ ਉਹਨਾਂ ਦੀ ਆਪਣੀ ਖੂਬੀ ਹੈ ਤੇ ਛੋਟਾ ਕੰਮ ਹੈ ਬਹੁਤ ਵੱਡਾ ਇਹ ਇਕੱਲਾ ਡੇਢ ਕਿੱਲਾ ਕਮਾਲ ਕਰਨਾ ਵਾਦ ਸਾਰੇ 4-5 ਮਹੀਨੇ ਹਾਲ ਕਿਵੇਂ ਲੋਕ ਜੀ ਰੋਟੀ ਦੀ ਜ਼ਿੰਮਤ ਤੋਂ ਮਗਰੋਂ ਕਰਦੇ ਬੜਾ ਕਈਆਂ ਤੋਂ ਬਹੁਤ ਹੈ ਜਿਹੜਾ ਨੁਕਸਾਨ ਵੀ ਕਰਦੇ ਨੇ ਸਾਬ ਤਾਂ ਹੋਰ ਚੀਜ਼ ਕੈਮੀਕਲ ਪਾਉਂਦੇ ਪਰ ਲੋਗ ਤਾਂ ਇੱਕ ਜਿਹੜਾ ਮਤਲਬ ਇਹ ਭੋਜਨ ਦੇ ਤੌਰ ਤੇ ਜਿਹੜਾ ਵਧੀਆ ਤਰੀਕੇ ਨਾਲ ਵਰਤਦੇ ਨੇ ਇਹ ਨੂੰ ਮੈਂ ਨਾ ਜੇ ਬੰਦਾ ਕੋ ਖਾਵੇਗਾ ਤਾਂ ਜਾਂ ਰੋਟੀ ਤੋਂ ਪਹਿਲਾਂ ਖਾ ਲੇ ਬਾਅਦ ਚ ਖਾ ਲੇ ਉਹ ਨੁਕਸਾਨ ਕੋਈ ਨਹੀਂ ਨਾ ਕੋਈ ਖੰਡ ਨਹੀਂ ਕੋਈ ਇੱਥੇ ਕੋਈ ਮਿਲਾਵਟ ਨਹੀਂ ਕੋਈ ਦੁੱਧ ਨਹੀਂ ਫਟਣਾ ਕੋਈ ਚਾਹ ਨਹੀਂ ਫਟਣੀ ਉਹਦੀ ਵਧੀਆ ਗੱਲ ਹੈ ਤੇ ਜਿਹੜੇ ਜਿਆਦਾ ਜਿਹੜੇ ਵਿੱਚ ਕਰਦੇ ਨੇ ਖੰਡ ਦਾ ਜਾਂ ਬੂਰ ਦਾ ਜਿਹੜੀ ਕੀਮਿਕਲ ਜਿਹੜੇ ਲਗ ਲਗ ਤਰ੍ਹਾਂ ਦੇ ਪਾਉਂਦੇ ਉਹਨਾਂ ਫਿਰ ਜਿਹੜਾ ਮਾਰਜ ਜਿਹੜਾ ਥੋੜਾ ਥੱਲੇ ਕਰਕੇ ਜਿਹੜਾ ਦਿੱਤਾ ਜਾਂਦਾ ਤੇ ਮਾਰਜ ਨੂੰ ਸਾਡੇ ਨਾਲ ਉੱਪਰ ਆ ਪਰ ਉਹ ਕੋਈ ਬਰਦ ਆਪਣੇ ਤਰੀਕੇ ਰੱਖੇ ਨੇ ਜੀ ਕਮਾਈ ਦੇ ਸਾਨੂੰ ਤੇ ਇਹਦੀ ਬੜੀ ਹੈ ਸੰਤੁਸ਼ਟੀ ਬਹੁਤ ਵਾਹ ਇੰਨੀ ਬੜੀ ਹੈ ਉਹ ਜਿੱਦਾਂ ਹੁਣ ਭਈਆਂ ਨੇ ਲਾ ਕੇ ਕਿਹੜੇ ਪ੍ਰੋਜੈਕਟ ਲਾ ਲਏ ਨੇ ਉਹਨਾਂ ਨੇ ਕਹਿਆ ਹਾਂ ਉਹ ਆਪ ਵੀ ਕਰਦੇ ਆ ਨਾ ਉਹਨਾਂ ਦੀ ਜੱਦੀ ਕਰਤ ਬਹੁਤੀ ਆ ਤੁਹਾਡੇ ਜਿਹੜੇ ਤੁਹਾਡੀਆਂ ਜਿਹੜੀਆਂ ਜੱਦੀ ਪੁੱਛੀ ਵੱਡ ਵਡਿਆ ਰੋ ਜਿਹੜੇ ਚੱਲਦਾ ਉਹਦੇ ਨਾਲ ਕੰਮ ਹਾਂ ਜੀ ਪਰ ਇਹ ਵੀ ਵਧੀਆ ਵਾ ਜੀ ਦੇਸੀ ਕੰਮ ਹੈ ਦੇਸੀ ਲਿਖਿਆ ਵੀ ਐਸੇ ਦੇਸੀ ਘੋੜਾ ਹੋਰ ਐਂਕੋ ਕਰਦੇ ਨੇ ਕੋਈ ਨਾਂ ਨਹੀਂ ਜੀ ਕੋਈ ਉਹ ਇਹ ਸਾਨੂੰ ਉਪਲ ਫਾਰਮੇਸ਼ਨਾਂ ਦੇ ਵੱਲੋਂ ਜਿਹੜੀ ਆ ਸਾਰੀ ਗੁਰ ਨੂੰ ਲੈ ਕੇ ਜਿਹੜੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ ਉਹਨਾਂ ਵੱਲੋਂ ਦੱਸਿਆ ਜਾਂਦਾ ਕੋਈ ਕਮਾਈ ਨੂੰ ਲੈ ਕੇ ਜਿਹੜਾ ਇਹ ਰੋਜ਼ਗਾਰ ਨਹੀਂ ਬਣਾਇਆ ਗਿਆ ਉਹ ਇਹ ਜਿਹੜੇ ਪੰਜਾਬੀ ਜਾਂ ਕੋਈ ਬਈਏ ਜਿਹੜੇ ਆਕ ਮਲਾਵਟ ਫੋਰੇ ਲਗਾ ਰਹੇ ਨੇ ਉਹਨਾਂ ਦਾ ਸਿਹਤ ਹੋ ਕੇ ਬੂਰੇ ਵਾਲੀ ਖੱਡਾ ਚ ਅਲਗ-ਅਲਗ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਮਲਬਾ ਮਲ ਕਰ ਰਹੇ ਮਲਾਵਟ ਕਰ ਰਹੇ ਨੇ ਉਹਨਾਂ ਦਾ ਜਿਹੜਾ ਸਿਹਤ ਰਹਿਣ ਤੋਂ ਇਹ ਹੋਰ ਜਿਹੜੇ ਫੌਜੀ ਸਾਹਿਬ ਨੇ ਇਹ ਬਿਲਕੁਲ ਚੈੱਕ ਕਰਾ ਕੇ ਲੋਕਾਂ ਨੂੰ ਸੈਂਪਲ ਇਹਰੀ ਲੋਕਾਂ ਨੂੰ ਜਿਹੜਾ ਕਰ ਰਹੇ ਨੇ ਬਹੁਤ ਹੀ ਚਿੰਤਾ ਜਿਹੜਾ ਦੂਰ-ਦੂਰ ਜਿਹੜੇ ਲੋਕ ਇਹਨਾਂ ਤੋਂ ਆ ਕੇ ਜਿਹੜਾ ਟੋੜ-ਟੋੜ ਸੋ ਮੈਂ ਤਾਂ ਦਾਪੜਾ ਪੱਤਰ ਕਰ ਲੱਗਦਾ